ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਵਿਰਸਾ ਕਲੈਕਸ਼ਨ ਤੇ। ਅੱਜ ਆਪਾਂ ਇੱਕ ਬਹੁਤ ਸੋਹਣਾ ਸੂਟ ਰੈਡੀ ਕਰਵਾਇਆ ਹੈ ਜੀ। ਦੇਖੋ, ਬਹੁਤ ਸੋਹਣੇ ਸਟੱਫ ਤੇ ਹੈ ਜੀ ਇਹ। ਦੇਖੋ, ਇਹ ਕਾਟਨ ਦਾ ਸਟੱਫ ਹੈ ਜੀ, ਬਹੁਤ ਜ਼ਿਆਦਾ ਸੌਫਟ ਸਟੱਫ ਹੈ ਜੀ। ਇਹਦੇ ਵਿੱਚ ਨਾ ਚੈੱਕ ਬਣਿਆ ਹੋਇਆ ਜੀ ਹਲਕਾ ਹਲਕਾ, ਤੇ ਬਹੁਤ ਸੋਹਣਾ ਕੰਮ ਹੋਇਆ ਜੀ। ਦੇਖੋ, ਕੋਈ ਇਹਦੇ ਚ ਲੈਂਥ ਦਾ ਇਸ਼ੂ ਨਹੀਂ ਆਊਗਾ ਜੀ। ਜਿੰਨੀ ਮਰਜ਼ੀ ਤੁਸੀਂ ਇਹਦੀ ਲੈਂਥ ਰੱਖ ਸਕਦੇ ਹੋ ਜੀ, ਜਿੱਦਾਂ ਮਰਜ਼ੀ ਤੁਸੀਂ ਇਹਦਾ ਘੇਰਾ ਰੱਖ ਸਕਦੇ ਹੋ ਜੀ। ਤੇ ਇਹ ਇਹਦੇ ਸੈਂਟਰ ਐਵੇਂ ਪੈਨਲ ਬਣੇ ਹੋਏ ਆ ਜੀ, ਤੇ ਸੈਂਟਰ ਦੇ ਵਿੱਚ ਫਲਾਵਰ ਬਣੇ ਹੋਏ ਆ। ਬਹੁਤ ਸੋਹਣਾ ਕੰਮ ਹੈ ਜੀ, ਸਫਾਈ ਦੇਖੋ ਜੀ ਕੰਮ ਦੀ। ਤੇ ਇਹ ਇਹਦੀਆਂ ਬਾਜੂ ਤੇ ਹੈ ਜੀ। ਬਹੁਤ ਸੋਹਣਾ ਕੰਮ ਕਰਿਆ ਜੀ, ਤੇ ਬਹੁਤ ਸੋਹਣਾ ਸਟੱਫ, ਪੂਰਾ ਪਾਰਟੀ ਵੀਅਰ ਸਟੱਫ ਹੈ ਜੀ। ਤੇ ਜੇ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਕੋਈ ਰੈਡੀ ਕਰਵਾਉਣਾ ਹੈ ਤਾਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਆਪਣੇ ਕੋਲ ਇਹਦੇ 'ਚ ਛੇ ਕਲਰ ਅਵੇਲੇਬਲ ਹੈ ਜੀ। ਇੱਕ ਇਹ ਵਾਲਾ ਕਲਰ ਹੈ ਜੀ, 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 ਇੱਕ ਇਹ ਇਹ ਸਾਰੇ ਕਲਰ ਇਹਦੇ 'ਚ ਅਵੇਲੇਬਲ ਨੇ ਜੀ। ਛੇ ਕਲਰ ਆਪਣੇ ਕੋਲ ਅਵੇਲੇਬਲ ਹੈ ਜੀ। ਤੁਸੀਂ ਕੋਈ ਵੀ ਕਲਰ ਆਪਦਾ ਆਰਡਰ ਕਰ ਸਕਦੇ ਹੋ। ਜੇ ਤੁਸੀਂ ਸਾਡੀ ਸ਼ਾਪ ਤੋਂ ਆ ਕੇ ਲੈ ਕੇ ਜਾਣੇ ਆ, ਸ਼ਾਪ ਤੋਂ ਵੀ ਲੈ ਸਕਦੇ ਹੋ ਜੀ। ਸਾਡੀ ਸ਼ਾਪ ਭਾਗੂ ਰੋਡ ਬਾਈ ਨੰਬਰ ਗਲੀ, ਨੀਅਰ ਵੇਰਕਾ ਬੂਥ ਦੇ ਕੋਲੇ ਹੈ ਜੀ। ਬਠਿੰਡਾ ਵਿਖੇ ਸਾਡੀ ਸ਼ਾਪ ਹੈ ਜੀ। ਤੇ ਸਾਡਾ WhatsApp number ਉੱਪਰ ਚੱਲ ਰਿਹਾ ਜੀ। ਤੁਸੀਂ ਉਹ 'ਤੇ ਆਪਦਾ ਜੇ ਔਨਲਾਈਨ ਮੰਗਵਾਉਣਾ ਤਾਂ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਕੋਈ ਵੀ ਤੁਸੀਂ ਆਪਦਾ ਡਿਜ਼ਾਈਨ ਭੇਜ ਕੇ ਸਾਡੇ ਤੋਂ ਸੂਟ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਕੋਈ ਵੀ ਤੁਹਾਨੂੰ ਕੁਛ ਪੁੱਛਣਾ ਹੋਵੇ, ਕੋਈ ਸਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਸਾਡੇ WhatsApp number 'ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੇ ਜੇ ਤੁਸੀਂ ਸਾਡੇ ਇੰਸਟਾਗ੍ਰਾਮ ਤੋਂ ਦੇਖ ਰਹੇ ਹੋ ਤਾਂ ਸਾਨੂੰ ਫੋਲੋ ਜ਼ਰੂਰ ਕਰ ਲਿਓ ਜੀ। ਜੇ YouTube ਤੋਂ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਲਾਈਕ ਸ਼ੇਅਰ ਵੀ ਕਰਿਆ ਕਰੋ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Thank you.